ਆ ਬੱਬੂ ਭਾ, ਮੈਂ ਇਹਨੂੰ ਆਖਿਆ, ਮੈਂ ਆਖਿਆ ਵੀ ਬੱਬੂ, ਇੱਥੇ ਜਦੋਂ ਪਹੁੰਚੇ ਨੇ, ਮੈਂ ਕਿਹਾ ਬੱਬੂ ਤੂੰ ਏਦਾਂ ਕਰ ਵੀਰ ਮੇਰਾ, ਨਾ ਗੱਡੀ 'ਚੋਂ ਉਤਰ ਜਾ, ਤੇਰਾ ਜਿਹੜਾ ਤੂੰ ਮਾਤੜ ਬੰਦਾ ਵਾ ਤੂੰ, ਮੈਨੂੰ ਪਤਾ ਨਹੀਂ ਪੰਦਰਾਂ ਦਿਨ ਲੱਗਣੇ, ਵੀਹ ਦਿਨ ਲੱਗਣੇ, ਮਹੀਨਾ ਲੱਗਣਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨੰਗਲੀ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਸਾਡੇ ਬਜ਼ੁਰਗ, ਸਾਡੇ ਨੌਜਵਾਨ ਭਰਾ, ਇਹਨਾਂ ਨੇ ਸਾਨੂੰ ਮਾਣ ਨਾਲ ਇੱਥੇ ਸੱਦਿਆ ਤੇ ਆਪਣੀ ਆਪ ਮਿਹਨਤ ਕਰ ਰਹੇ ਆ ਵੀ ਅਸੀਂ ਜਿਹੜੀ ਆ ਮਨਦੀਪ ਸਿੰਘ ਦੀ ਜਿਹੜੀ ਆਵਾਜ਼ ਨੂੰ ਬੁਲੰਦ ਕਰੀਏ, ਸਾਡੇ ਆਉਣ ਵਾਲੇ ਜਿਹੜੇ ਆ ਮਸਲੇ ਆ ਉਹਨਾਂ ਨੂੰ ਅਸੀਂ ਆਪ ਹੱਲ ਕਰੀਏ। ਸਾਡੇ ਸਾਨੂੰ ਆਪ ਹੀ ਇਹ ਚੀਜ਼ਾਂ ਪਰ ਆਪ ਸਾਨੂੰ ਇਹ ਚੀਜ਼ਾਂ ਜਿਹੜੀਆਂ ਵਾ ਮਹਿਸੂਸ ਕਰਨੀਆਂ ਪੈਣਗੀਆਂ ਕਿ ਸਾਡੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਦਿੰਦੇ ਆ, ਉਹ ਵੋਟਾਂ ਲੈ ਕੇ ਸਾਡੇ ਤੇ ਕਿੱਦਾਂ ਅਤਿਆਚਾਰ ਕਰਦੇ ਆ। ਹੁਣ ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ, ਅਕਾਲੀ ਦਲ ਵੀ ਵੇਖ ਲਏ, ਕਾਂਗਰਸੀ ਵੀ ਵੇਖ ਲਏ, ਇੱਕ ਝਾੜੂ ਪਾਰਟੀ ਰਹਿ ਗਈ ਸੀ। ਸਾਨੂੰ ਇਹਨਾਂ ਤੇ ਬਹੁਤ ਮਾਣ ਸੀ ਕਿ ਸਾਡੇ ਜਿੱਦਣ ਮੰਤਰੀ ਹਰਭਜਨ ਸਿੰਘ ਈਟੀਓ ਬਣ ਜਾਊਗਾ, ਸਾਡੇ ਮਸਲੇ ਹੱਲ ਹੋ ਜਾਣਗੇ, ਸਾਡਾ ਸਾਡੀ ਹਵਾ ਸਾਫ਼ ਹੋ ਜੂ, ਸਾਡਾ ਪਾਣੀ ਸਾਫ਼ ਹੋ ਜੂ, ਸਾਡੇ ਰਸਤੇ ਆਜ਼ਾਦ ਹੋ ਜਾਣਗੇ। ਅਸੀਂ ਕਿ ਤੁਹਾਨੂੰ ਕੀ ਗੱਲ, ਅਸੀਂ ਬਾਅਦ ਵਿੱਚ ਆਪਣੇ ਆਪ ਨੂੰ ਇੰਨੇ ਕੁ ਠੱਗੇ ਮਹਿਸੂਸ ਕਰਦੇ ਰਹੇ ਆ ਵੀ ਸਾਡੇ ਕੋਲ ਬਹੁਤ ਤਗੜੀ ਗਲਤੀ ਹੋ ਗਈ ਆ। ਜਦੋਂ ਕਾਂਗਰਸ ਦੀ ਸਰਕਾਰ ਸੀ, ਅਸੀਂ ਧਰਨੇ ਵੀ ਲਾਉਂਦੇ ਰਹੇ, ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹੇ। ਜਦੋਂ ਝਾੜੂ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਨੇ ਸਾਡੇ ਅਰਮਾਨਾਂ ਤੇ ਪੋਚਾ ਹੀ ਫੇਰ ਕੇ ਰੱਖ ਦਿੱਤਾ, ਸਾਨੂੰ ਇਹਨਾਂ ਨੇ ਚੂੰ ਨਹੀਂ ਕਰਨ ਦਿੱਤੀ। ਸਭ ਤੋਂ ਵੱਡੀ ਗੱਲ ਇਹ ਆ, ਜਦੋਂ ਸਿਵਲ ਬੰਦਾ ਹੁੰਦਾ, ਜਦੋਂ ਅਸੀਂ ਜਿੱਦਾਂ ਤਿੰਨੇ ਚਾਰ ਪੰਜ ਸੱਤ ਜਿੰਨੇ ਵੀ ਸਾਡੇ ਨਾਲ ਹੋਰ ਵੀ ਭੈਣ ਭਰਾ ਜਿੰਨੇ ਜੁੜੇ ਸੀ, ਸਾਡੇ ਕੋਲ ਕੋਈ ਪਾਵਰ ਨਹੀਂ ਸੀ। ਪਾਵਰ ਨਾ ਹੋਣ ਦੇ ਕਰਕੇ ਅਸੀਂ ਜਿੰਨੇ ਜੋਗੇ ਹੈਗੇ ਸੀ ਲੜੇ, ਜਿੰਨੇ ਜੋਗੇ ਹੈਗੇ ਅਸੀਂ ਮੀਟਿੰਗਾਂ ਡੀਸੀ ਨਾਲ, ਐਸਡੀਐਮ ਨਾਲ, ਜਿੱਥੋਂ ਤੱਕ ਵੀ ਹੈਗੇ ਅਸੀਂ ਮੀਟਿੰਗਾਂ ਕੀਤੀਆਂ। ਸਾਡੇ ਤੇ ਪਰਚੇ ਵੀ ਹੋਏ ਤੇ ਕੁੱਟਿਆ ਵੀ ਸਾਨੂੰ, ਮੈਨੂੰ ਵੀ, ਮਨਦੀਪ ਨੂੰ ਵੀ ਕੁੱਟਿਆ, ਜੇਲ੍ਹਾਂ ਦੇ ਵਿੱਚ ਵੀ ਗਏ। ਸਾਡੀ ਉਹ ਤੋਂ ਬਾਅਦ ਵਿੱਚ ਮਨਦੀਪ ਕਹਿੰਦਾ ਵੀ ਜੇ ਆਪਾਂ ਜੇ ਪਿੰਡਾਂ ਨੂੰ ਬਚਾਉਣ ਲਈ ਕੁਝ ਕਰਨਾ ਤੇ ਆਪਾਂ ਨੂੰ ਇਲੈਕਸ਼ਨ ਲੜਨੀ ਪਊ। ਅਸੀਂ ਕਿਹਾ ਮਨਦੀਪ ਅਸੀਂ ਤੇ ਇੰਨੇ ਜੋਗੇ ਹੈ ਨਹੀਂ ਆ, ਸਾਡੀ ਇਲੈਕਸ਼ਨ ਸਾਨੂੰ ਤੇ ਪਿੰਡ ਦੇ ਵਿੱਚ ਮੈਂ ਤੇ ਇਹੋ ਗੱਲ ਆਖੀ ਕਿ ਸਾਡਾ ਮੁਸ਼ਕਲ ਆ ਵੀ ਤੂੰ ਕੋਈ ਹੋਰ ਬੰਦਾ ਵੇਖ ਲੈ, ਅਸੀਂ ਤੇਰੇ ਨਾਲ ਖੜੇ ਆ, ਅਸੀਂ ਤੇਰੇ ਤੋਂ ਪਰੇ ਨਹੀਂ ਹੁੰਦੇ। ਕਹਿੰਦਾ ਨਹੀਂ, ਜੇ ਮਸਲੇ ਹੱਲ ਕਰਨੇ ਆ ਤੇ ਆਪਾਂ ਨੂੰ ਆਪ ਹੀ ਇਲੈਕਸ਼ਨ ਲੜਨੀ ਪਊਗੀ, ਕਿਉਂਕਿ ਸਾਡਾ ਵਿਸ਼ਵਾਸ ਉੱਠ ਚੁੱਕਿਆ ਸੀ। ਇੱਕ ਪਾਸੇ ਸਾਨੂੰ ਪੰਚਾਇਤ ਜਿਹੜੀ ਆ ਉਹ ਮਤੇ ਪਾ ਕੇ ਦੇ ਦਿੰਦੀ, ਦੂਜੇ ਪਾਸੇ ਜਦੋਂ ਜਿੱਤਣ ਦੀ ਤਦਾਦ ਤੇ ਜਦੋਂ ਸਾਡੇ ਹੱਕਾਂ ਦੇ ਵਿੱਚ ਕੇਸ ਹੋਣ ਵਾਲਾ ਹੁੰਦਾ ਸੀ, ਰਾਹ ਸਾਡੇ ਆਜ਼ਾਦ ਹੋਣ ਵਾਲੇ ਹੁੰਦੇ ਸੀ, ਤੇ ਉਦੋਂ ਜਾ ਕੇ ਪੰਚਾਇਤ ਰਾਣੇ ਗੁਰਜੀਤ ਨਾਲ ਮੀਟਿੰਗਾਂ ਕਰਕੇ ਤੇ ਕੇਸ ਵਾਪਸ ਲੈ ਲੈਂਦੀ ਸੀ।
ਬਾਅਦ ਵਿੱਚ ਚਲੋ ਅਸੀਂ ਇਲੈਕਸ਼ਨ ਲੜੀ, ਸਾਡੇ ਪਿੰਡ ਦਾ ਜੋ ਵੀ ਫਤਵਾ ਉਹ ਸਾਡੇ ਸਿਰ ਮੱਥੇ ਆ। ਹੁਣ ਸਾਨੂੰ ਸਾਡੇ ਭੈਣ ਭਰਾ ਬਹੁਤ ਕੁਝ ਕਹਿੰਦੇ ਆ ਵੀ ਤੁਸੀਂ ਤੁਰੋ, ਤੁਸੀਂ ਤੁਸੀਂ ਤੁਰੋ। ਅਸੀਂ ਤੇ ਵੇਖੋ, ਅਸੀਂ ਅੱਜ ਵੀ ਆਪਣੇ ਪਿੰਡਾਂ ਦੇ ਨਾਲ, ਅਸੀਂ ਪਿੱਛੇ ਨਹੀਂ ਹਟਦੇ। ਜਿੱਦਣ ਅਸੀਂ ਤੁਰੇ ਸੀ, ਸਾਨੂੰ ਮਨਦੀਪ ਨੇ ਆਖਿਆ ਪਰਚੇ ਵੀ ਹੋਣੇ, ਕੁੱਟ ਵੀ ਪੈਣੀ, ਹੋ ਸਕਦਾ ਇਹਦੇ ਵਿੱਚ ਸਾਡੀ ਜਾਨ ਵੀ ਚਲ ਜੇ। ਤੇ ਆਖਿਆ ਭਾਈ ਵੀ ਜੇ ਬਿਮਾਰੀਆਂ ਨਾਲ ਵੀ ਲੜ ਕੇ ਆਪਾਂ ਮਰਨਾ, ਜੇ ਐਦਾਂ ਮੌਤ ਆ ਜਾਊਗੀ, ਬਾਕੀ ਸਾਡੇ ਪਿੰਡ ਵਾਸੀ ਦੇ ਜਿਹੜੇ ਆ, ਸਾਡਾ ਇਲਾਕਾ ਜਿਹੜਾ ਉਹ ਤੇ ਬਚੂਗਾ। ਜੇ ਸਾਡੇ ਮਰਨ ਦੇ ਨਾਲ ਸਾਡਾ ਇਲਾਕਾ ਬਚਦਾ ਤੇ ਕੋਈ ਪਰਵਾਹ ਨਹੀਂ, ਅਸੀਂ ਤੇਰੇ ਨਾਲ ਆ। ਦੂਸਰੀ ਗੱਲ, ਜਦੋਂ ਅਸੀਂ ਕਿਤੇ ਵੀ ਗਏ ਆ, ਕੋਰਟ ਦੇ ਵਿੱਚ ਗਏ ਆ, ਆਪਣਾ ਐਸਡੀਐਮ ਦਫ਼ਤਰ ਗਏ ਆ, ਡੀਸੀ ਦਫ਼ਤਰ ਗਏ ਆ, ਜਦੋਂ ਅਸੀਂ ਉੱਥੇ ਜਾਂਦੇ ਰਹੇ ਆ, ਹੁਣ ਸਾਨੂੰ ਪਤਾ ਸੀ ਉੱਥੇ ਕੀ ਫੇਸ ਕੀਤਾ। ਉੱਥੇ ਜਿਹੜਾ ਬਾਹਰ ਪੀਅਨ ਵੀ ਹੁੰਦਾ ਸੀ, ਉਹ ਵੀ ਕਹਿੰਦਾ ਹੁੰਦਾ ਸੀ ਵੀ ਲਿਆਓ ਦੱਸੋ ਤੁਸੀਂ ਕਿਹੜੇ ਪਿੰਡ ਦੀ ਪੰਚਾਇਤ ਜੇ, ਕਿਹੜੇ ਪਿੰਡ ਦੇ ਦੱਸੋ ਮੋਹਤਬਾਰ ਜੇ। ਇੱਕ ਟਾਈਮ ਇਦਾਂ ਦਾ ਵੀ ਆਇਆ, ਸਾਨੂੰ ਉਹਨੇ ਆਖਿਆ ਜੇ ਤੁਸੀਂ ਵੋਟਾਂ ਦੇ ਚਪੜਾਸੀ ਵੀ ਹੈਗੇ ਜੇ, ਚੌਂਕੀਦਾਰ, ਸੌਰੀ ਚੌਂਕੀਦਾਰ ਵੀ ਹੈਗੇ ਜੇ, ਤੇ ਸਾਨੂੰ ਦੱਸ ਦਿਓ, ਅਸੀਂ ਮੀਟਿੰਗ ਦਾ ਡੀਡੀਸੀ ਸਾਹਿਬ ਨਾਲ ਕਰਵਾ ਦਿੰਦੇ। ਕਿਉਂ ਮਨਦੀਪ ਜੀ, ਇਦਾਂ ਹੋਈ ਨਾ ਗੱਲ? ਤੇ ਅਸੀਂ ਤੇ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਪੀੜਤ ਹਾਂ, ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਆ ਗਈਆਂ, ਕਿਸੇ ਦੇ ਘਰ ਕਾਲਾ ਪੀਲੀਆ ਆ ਗਿਆ, ਕਿਸੇ ਦੇ ਘਰ ਕੈਂਸਰ ਆ ਗਈ, ਕਿਸੇ ਦੀਆਂ ਕਿਡਨੀਆਂ ਡੈਮੇਜ ਹੋ ਗਈਆਂ। ਅਸੀਂ ਪੀੜਤ ਲੋਕ ਆ, ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਕਰਨ ਆਏ ਆ। ਖੈਰ, ਜੇ ਸਾਡੇ ਕੋਲ ਪਾਵਰ ਹੁੰਦੀ ਤੇ ਅਸੀਂ ਡੀਸੀ ਨਾਲ ਸਿੱਧੀ ਵੀ ਮੀਟਿੰਗ ਕਰ ਸਕਦੇ ਸੀ, ਪਰ ਸਾਡੇ ਕੋਲ ਪਾਵਰ ਨਹੀਂ ਸੀ ਹੈਗੀ। ਅੱਜ ਮੇਰੇ ਭਰਾ ਕੋਲ ਪਾਵਰ ਆ। ਚਲੋ ਆਪਣਾ ਅਸੀਂ ਬੋਲਣਾ ਨਹੀਂ ਛੱਡਿਆ। ਤੁਸੀਂ ਐਕਟੀਵਿਟੀ ਮਨਦੀਪ ਧਰਦਿਓ ਦੇ ਪੇਜ ਤੇ ਵੇਖੋ, ਜਿੰਨਾ ਵੀ ਹੋਇਆ ਆਪਾਂ ਪਿੰਡ ਦੇ ਜੇ ਸਵਾਹ ਆਈ ਆ, ਉਹਦਾ ਉਸੇ ਵੇਲੇ ਭਾਵੇਂ ਐਸਡੀਓ, ਪੋਲਿਊਸ਼ਨ ਕੰਟਰੋਲ ਬੋਰਡ, ਜਿੱਦਾਂ ਵੀ ਜਿਹਦੇ ਨਾਲ ਵੀ ਹੋਇਆ, ਮਨਦੀਪ ਨੇ ਰਾਬਤਾ ਕਰਕੇ ਉਹਦਾ ਰੋਕਥਾਮ ਕੀਤੀ ਆ। ਹੋ ਸਕਦਾ ਅਸੀਂ ਆ ਇਸ ਪਿੰਡ ਦੇ ਵਿੱਚ ਸਵਾਹ ਤੱਕ ਦੀ ਤੇ ਹੈਗੀ ਆ ਮੁਸ਼ਕਲ। ਕਿਸੇ ਵਕਤ ਆਪਾਂ ਨੂੰ ਕਈ ਸਾਡੇ ਭੈਣ ਭਰਾ ਵਾ, ਉਹ ਇਹ ਵੀ ਗੱਲ ਕਹਿਣਗੇ ਯਾਰ ਸਾਨੂੰ ਉਹਨਾਂ ਦੇ ਰਸਤਿਆਂ ਦੀ ਕੀ ਮੁਸ਼ਕਲ ਆ, ਸਾਨੂੰ ਉਹਨਾਂ ਦੇ ਪਾਣੀ ਨਾਲ ਕੀ ਆ। ਪਰ ਨਹੀਂ, ਅਸੀਂ ਤਾਂ ਤੁਹਾਡੇ ਕੋਲ ਅੱਜ ਇੱਕ ਫਰਿਆਦ ਲੈ ਕੇ ਆਏ ਆ, ਭੀਖ ਮੰਗਣ ਆਏ ਆ ਕਿ ਤੁਸੀਂ ਪਿੰਡ ਦੇ ਵਿੱਚ ਸਾਰੇ ਆਪਣੇ ਭੈਣ ਭਰਾਵਾਂ ਨੂੰ ਜਾ ਕੇ ਇੱਕ ਜਾਗਰੂਕ ਕਰੋਗੇ ਕਿ ਉਹਨਾਂ ਦੇ ਉਹਨਾਂ ਦੇ ਬਚਣ ਦੇ ਨਾਲ ਨਾਲ ਹੋ ਸਕਦਾ ਕਿ ਸਾਡਾ ਕਿਸੇ ਦਾ ਕੋਈ ਉੱਥੇ ਕਿਸੇ ਦੀਆਂ ਮਾਸੀਆਂ ਹੋਣ, ਕਿਸੇ ਦੀਆਂ ਭੂਆ ਹੋਣ, ਕਿਸੇ ਦੇ ਨਾਨਕੇ, ਕਿਸੇ ਦੀਆਂ ਕੋਈ ਭੈਣ ਵਿਆਹੀ ਹੋਵੇ, ਭਰਾ ਵਿਆਹ, ਉਹਨਾਂ ਦੀ ਵੀ ਨਾਲ ਹੀ ਜਿਹੜੀ ਆ ਤੁਸੀਂ ਮਦਦ ਕਰਨੀ ਆ। ਮੈਂ ਇੰਨੀਆਂ ਕੁ ਬੇਨਤੀਆਂ ਨਾਲ, ਜੇ ਕੋਈ ਮੇਰੇ ਕੋਲ ਕੋਈ ਵਾਧੂ ਘਾਟੂ ਗੱਲ ਬੋਲੀ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਪਰ ਇਹ ਆ ਵੀ ਸਾਡੀ ਫਰਿਆਦ ਜਿਹੜੀ ਉਹ ਤੁਹਾਡੇ ਚਰਨਾਂ ਦੇ ਵਿੱਚ ਆ ਕਿ ਤੁਸੀਂ ਸਾਡੀ ਵੱਧ ਚੜ੍ਹ ਕੇ ਮਦਦ ਕਰੋ। ਭਰਾ ਨੂੰ ਕਾਮਯਾਬ ਇੱਕ ਵਾਰੀ ਸਾਨੂੰ ਸਾਡੇ ਵੀਰ ਮਨਦੀਪ ਸਿੰਘ ਧਰਦਿਓ ਨੂੰ ਮੌਕਾ ਦਿਓ। ਬਤਾਲੀ ਪਿੰਡ ਦੇ ਬਤਾਲੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਆਪ ਵੇਖਾਂਗੇ ਕਿ ਜਿੰਨਾ ਕੁ ਸਾਡੇ ਭਰਾ ਨੂੰ ਨੌਲੇਜ ਹੈਗੀ ਆ, ਜਿੰਨੇ ਕੁ ਜਿੱਦਾਂ ਪੜ੍ਹਿਆ ਲਿਖਿਆ ਵੀਰ ਸੂਝਵਾਨ ਨੌਜਵਾਨ ਆ, ਜਿੰਨੀ ਕੁ ਸਾਨੂੰ ਨੌਲੇਜ ਹੈਗੀ, ਅਸੀਂ ਵੱਧ ਤੋਂ ਵੱਧ ਆਪਣੇ ਜੀ ਜਾਨ ਲਾ ਕੇ ਤੇ ਪਿੰਡਾਂ ਦੇ ਵਿੱਚ ਜਿੱਥੇ ਤੱਕ ਵੀ ਹੈਗੀ ਆ, ਆਪਾਂ ਜਿਹੜੀ ਵੀ ਮੁਸ਼ਕਲ ਹੋਊਗੀ ਉਹਦਾ ਹੱਲ ਕਰਾਂਗੇ। ਇੰਨੀਆਂ ਕੁ ਬੇਨਤੀਆਂ ਰੱਖਣ ਦੀ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।